ਓਏ ਇੱਕ ਮਿੰਟ ਯਾਰ ਰੌਲਾ ਕਿਉਂ ਪਾਈ ਨਾ ਮੈਨੂੰ ਪੁੱਛਾ ਹਾਂ ਬਾਈ ਤੇਰਾ ਨਾਮ ਕੀ ਹੈ ਜਨਾਰਦਨ ਕਾਹ ਸੇ ਆ ਰਹੇ ਤੋ ਇਧਰ ਇਹ ਘੋੜਾ ਛਾਪ ਗਿਆ ਤਾ ਘੋੜਾ ਛਾਪ ਗਏ ਸੀ ਇਹ ਕਿਵੇਂ ਹੋਇਆ ਆਪਕੇ ਸਾਥ ਕੌਨ ਸੀ ਪਾਰਕ ਮੇ ਇਹ ਹੋਇਆ ਗੁਰੰਗਾ ਦੇ ਪਾਰਕ ਹਾਂ ਇਹ ਅਠੀ ਨਾਲ ਪੁਲ ਬਗਲ ਲਿਆ ਸੇ ਖੜਾ ਹੈ ਇਹ ਪੁਲ ਕੇ ਪਾਸ ਗੁਰੰਗਾ ਦੇ ਪਾਰਕ ਜੋ ਪੁਲ ਕੇ ਸਾਥ ਪਾਰਕ ਹੈ ਕਹਾਂ ਕਹਾਂ ਮਾਰਾ ਇਹ ਕੀ ਮਾਰਾ ਦਾਤ ਮਾਰਾ ਪਤਾ ਨਹੀਂ ਕੀ ਮਾਰਾ ਕੀ ਲੈ ਕੇ ਆਪਸੇ ਕੀ ਲਗੇ ਕਿ ਆ ਕੀ ਚੀਨਾ ਉਹ ਬਾਈ ਲੈ ਲਈ ਕਿਤਾ ਚਾਬੀ ਕੰਪਨੀ ਦੇ ਕਰਤਰੀ ਜੀ ਨੂੰ ਗਾਲੀ ਕਾ ਪੈਸਾ ਖਾਤੇ ਦੇ ਕੋਲ ਜੀਵਨਪਾਲੀ ਫੈਕਟਰੀ ਕੀ ਚਾਬੀ ਲੈ ਕੇ ਤੁਮਾਰੀ ਔਰ ਪੈਸਾ ਪੈਸਾ ਕਿਤਨਾ ਥਾ ਪੈਸਾ ਕੁਛ ਨਹੀਂ ਥਾ ਹਾਂ ਮੋਬਾਈਲ ਮੋਬਾਈਲ ਸਦਮ ਕਾ ਹੈ ਮੋਬਾਈਲ ਕਿਤਨੇ ਕਾ ਥਾ ਇਹ ਦੇਖੋ ਜੀ ਆ ਬੰਦਾ ਫੈਕਟਰੀੋਂ ਆ ਰਿਆ ਜਿਹਾ ਆਪਣੀ ਨਾਲੇ ਦੀ ਕੰਪਨੀ ਚਾਬੀ ਲੈ ਕੇ ਆ ਨਾਲੇ ਬੰਦੇ ਦੇ दात मार ਕੇ ਉਹਦੀ ਖੋ ਕਰ ਲਈ ਉਹਦਾ ਮੋਬਾਈਲ ਸ਼ੀਨ ਕੇ ਲੈ ਗਿਆ ਆ ਦੇਖੋ ਇੱਧਰ ਇੱਧਰ ਦੇਖੋ ਪੈਰ ਆ ਦੇਖੋ ਪੈਰ ਤੇ ਇੱਕ ਵਾਰ ਲਾਈਟ ਛੱਡਿਓ ਯਾਰ ਫਲੈਸ਼ ਓਨ ਕਰੋ ਆ ਦੇਖੋ ਹੁਣ ਬੰਦ ਹੋ ਗਿਆ ਆ ਦੇਖੋ ਆ ਬੈਕਸਪ੍ਰੈਂਸ ਹਾਂ ਬੈਕਸਪ੍ਰੈਂਸ ਬਾਈ ਬਦਲ ਆ ਰਹਾ ਤੂੰ ਪੈਰ ਤੇ ਦੇਖੋ ਮੈਂ ਪਹਿ ਸਾਫ ਕਰਨ ਜਾ ਰਿਹਾ ਹਾਂ ਇਹ ਬੰਦੇ ਦੇ ਪ੍ਰਵਾਸੀ ਬੰਦੇ ਭੈਣ ਜੋ ਕਿੰਨੇ ਬੰਦੇ ਦੋ ਬੰਦੇ ਰਹਿ ਗੋ ਕਾ ਹੋ ਕਾ ਕਿਹਾ ਭਾਈ ਯੂਪੀ ਕੇ ਬਿਹਾਰ ਕੇ ਹੋ ਯੂਪੀ ਕਾ ਯੂਪੀ ਕਾ ਬੰਦਾ ਹੈ ਆ ਦੇਖੋ ਆ ਦੇਖੋ ਆ ਦੇਖੋ ਮਾਰੇ ਜੱਜ ਨਾ ਦੇਖੋ ਜੀ ਆ ਬੰਦੇ ਦਾ ਹੱਥ ਆਗੇ ਪਿੱਛੇ ਤਾਂ ਨਹੀਂ ਮਾਰਾ ਕਹੀਂ ਆਓ ਕਹੀਂ ਨਹੀਂ ਮਾਰਾ ਬਾਕੀ ਗਿੱਟੇ ਪੇ ਮਾਰਾ ਔਰ ਯਹਾਂ ਪੇ ਮਾਰਾ ਹੈ ਗਿੱਟੇ ਚੋਂ ਖੂਨ ਹੋ ਗਿਆ ਰੱਪੜ ਦਿਖਾਓ ਜਾ ਕੇ ਸੀਤਾ ਚੌਂਕੀ ਮੇਂ